ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ, 6 ਵੱਜ ਗਏ ਨੇ। ਬਹੁਤ ਸਾਰੇ ਕੰਮ ਕਰ ਲਏ ਨੇ। ਗਰਮੀ ਹੈ ਹੱਦੋਂ ਵੱਧ, ਹੱਦ ਹੀ ਪਾਈ ਪਈ ਹੈ ਗਰਮੀ ਦੀ, ਇੰਨੀ ਗਰਮੀ ਹੋਈ ਪਈ ਹੈ। ਹੁਣ ਮੈਂ ਧਾਰ ਕੱਢਣ ਜਾਂਦੀ ਸੀ, ਮੈਂ ਕਿਹਾ ਚਲੋ ਆਪਾਂ ਬਲੌਗ ਸ਼ੁਰੂ ਕਰ ਲੈਣੇ ਆਂਗੇ। ਤੇ ਅੱਜ ਕਿਸ ਤਰ੍ਹਾਂ ਦਾ ਦਿਨ ਰਹੂ, ਕਿੱਥੇ ਜਾਵਾਂਗੇ, ਕੌਣ ਆਊ, ਕੌਣ ਜਾਊ, ਆਪਾਂ ਤੁਹਾਨੂੰ ਹਨਾ ਦੱਸਾਂਗੇ ਜੇ ਕੋਈ ਆਇਆ ਗਿਆ ਹਨਾ। ਤੇ ਬਾਕੀ ਆਪਣੇ ਕੰਮ ਧੰਦੇ ਰੋਜ਼ ਦੇ ਰੂਟੀਨ ਵਾਂਗੂ ਚੱਲਦੇ ਰਹਿਣਗੇ, ਜਿਵੇਂ ਆਪਾਂ ਰੋਜ਼ ਹੀ ਕਰਦੇ ਹਾਂ। ਹੁਣ ਉੱਠੇ ਨੇ, ਚਾਹ ਪੀਤੀ ਹੈ ਇਹਨਾਂ ਨੇ ਹੁਣ, ਤੇ ਲੱਗਦਾ ਮੋਬਾਈਲ ਚਾਰਜ। ਸਵੇਰੇ ਸ਼ਾਮ ਮੋਬਾਈਲਾਂ ਦੇ ਪਲੱਗ ਚਾਰਜ ਹਨਾ। ਘਰ ਘਰ ਇਹੀ ਹਾਲ ਹੋਊ, ਮਤਲਬ ਜਿੰਨੇ ਜੀ ਹੁੰਦੇ ਨੇ ਉਨੇ ਹਰ ਇੱਕ ਕੋਲ ਮੋਬਾਈਲ ਨੇ ਹਨਾ, ਕੋਈ ਮੋਬਾਈਲ ਤੋਂ ਬਿਨਾਂ ਸਰਦਾ। ਫਿਰ ਅੱਡੋ ਅੱਡ ਚਾਰਜ, ਸਵੇਰੇ ਉੱਠ ਕੇ ਉਧਰੋਂ ਆਥਣੇ 5 ਵਜੇ ਚਾਰਜ, ਉਧਰੋਂ ਸਵੇਰੇ ਇਹੋ ਜਿਹੇ ਵੇਲੇ ਚਾਰਜ ਫੋਨ ਹੋ ਰਹੇ ਨੇ। ਝਾੜੂ ਲੱਗ ਗਿਆ ਗਾ ਤੇ ਅੱਧਾ ਅੱਧਾ ਰਹਿ ਗਿਆ। ਉਹ ਬਾਹਰਲਾ ਵਿਹੜਾ ਸੰਭਰਿਆ ਗਿਆ, ਆਹ ਵਿਹੜਾ ਸੰਭਰਿਆ ਗਿਆ, ਦਰਵਾਜ਼ਾ ਕਮਰੇ ਰਹਿ ਗਏ ਨੇ। ਗਰਮੀ ਨੇ ਹੱਦ ਪਾਈ ਪਾਈ ਪਈ ਆ। ਮੈਂ ਕਿਹਾ ਚਲੋ ਹੁਣ ਆਪਾਂ ਧਾਰ ਕੱਢ ਲਈਏ। ਚਾਹ ਪਾਣੀ ਸਾਰਿਆਂ ਨੇ ਪੀ ਲਿਆ ਗਾ ਤੇ ਸੁਖਮਨ ਗੁਰਮਨ ਹੋਰਾਂ ਵੀ ਉੱਠ ਖੜੀਆਂ ਹੁਣ ਤੇ ਇਹਨਾਂ ਦੇ ਡੈਡੀ ਵੀ ਉੱਠ ਕੇ ਹੁਣ ਕੇਰਾਂ ਖੇਤ ਜਾਣਗੇ, ਪਾਣੀ ਧਾਣੀ ਦੇਖਣਗੇ ਹਨਾ। ਤੇ ਬਾਕੀ ਆਪਾਂ ਹੁਣ ਲਿਆਉਣੇ ਧਾਰ ਕੱਢ ਕੇ, 6 ਵੱਜ ਗਏ। ਇਦੋਂ ਪਹਿਲਾਂ ਉਹ ਮਿਲਦੀ ਨਹੀਂ ਹੈਗੀ ਕਿਉਂਕਿ ਤੋਕੜ ਹੈਗੀ। ਫਿਰ ਜਦੋਂ ਆਪਾਂ ਸੁਨੇਹਾ ਸੇੜਦੇ ਹਾਂ, ਚੀਹ ਚੜ੍ਹ ਜਾਂਦੀ, ਪਸ਼ੂ ਨੂੰ ਮਿਲਦਾ ਨਹੀਂ। ਜਿਹੜੇ ਟਾਈਮ ਤੇ ਪਸ਼ੂ ਮਿਲਦਾ ਹੋਵੇ, ਉਸ ਟਾਈਮ ਤੇ ਆਪਾਂ ਨੂੰ ਸੇੜਨਾ ਪੈਂਦਾ ਗਾ।
ਬਾਹਲੀ ਥੱਕ ਗਈ, ਤੁਹਾਡੇ ਪਰਾਂ ਕਰ ਲੈ।
ਕਿਉਂਕਿ ਇਸ ਕਰਕੇ ਆਪਣਾ ਕੰਮ ਹੁੰਦਾ ਰਹਿੰਦਾ ਗਾ। ਲੈ ਗੁਰਮਨ, ਤੇ ਜੂੜਾ ਜਿਹਾ ਕਰਾਣੀ, ਫੇਰ ਲਾ ਲਈ ਪੋਚੇ। ਲੋ ਜੀ, ਆਪਾਂ ਧਾਰ ਕੱਢ ਲਿਆ ਤੇ ਦੁੱਧ ਤੱਤਾ ਧਰ ਦਿੱਤਾ। ਇਹਦੇ ਉੱਤੇ ਧਰ ਦੇਣੇ ਆਪਾਂ ਜਾਲੀ ਧਾਰ ਨੂੰ ਤੇ ਚਾਹ ਪਾ ਲਈ ਆ, ਨਾਲੇ ਆਪਾਂ ਚਾਹ ਪੀ ਲਾਂਗੇ, ਨੇ ਦੁੱਧ ਨੂੰ ਉਬਾਲੀ ਆ ਜੂ। ਫੇਰ ਦੇਖੋ ਭਾਂਡਿਆਂ ਦਾ ਢੇਰ, ਖੇਲ ਜੀ ਭਰੀ ਪਈ ਆ। ਹਜੇ ਮੈਂ ਕੈਂਪਰ ਧੋ ਕੇ ਭਰਨਾ ਹੈਗਾ ਤੇ ਆਹ ਸਬਜ਼ੀ ਧੋਣੀ ਹੈਗੀ। ਬਹੁਤ ਸਾਰੇ ਕੰਮ ਹੋ ਜਾਂਦੇ ਨੇ ਸਵੇਰ ਵੇਲੇ। ਸਾਰੇ ਇੱਕ ਭੈਣ ਦੀ ਨਾਲ, ਭੈਣ ਦੀ ਗੱਲ ਹੈ ਇੱਕ ਹਨਾ, ਸਵੇਰ ਵੇਲੇ ਕੰਮਾਂ ਦਾ ਵਾਰਾ ਸਾਰਾ ਜਮੀ ਨਹੀਂ ਆਉਂਦਾ। ਗੁਰਮਨ ਤੇ ਸੁਖਮਨ ਲਾ ਰਹੀਆਂ ਨੇ ਜੀ ਪੋਚੇ ਤੇ ਵਧੀਆ ਮੌਸਮ ਹੋ ਗਿਆ। ਗਰਮੀ ਆ ਪਰ ਧੁੱਪ ਹਜੇ ਨਿਕਲੀ ਨਹੀਂ ਅੱਜ, ਬੱਦਲਵਾਈ ਆ, ਗਰਮੀ ਇੰਨੀ ਹੋਈ ਪਈ ਆ ਜਿੰਨੀ ਵੀ ਕਹਿ ਦੋ। ਤੇ ਭਰਿੰਡੀਆਂ ਘਰੋਂ ਵੀ ਤੋੜਨ ਵਾਲੀਆਂ ਹੋਈਆਂ ਪਈਆਂ ਨੇ ਬਹੁਤ ਜ਼ਿਆਦੇ। ਕੁਛ ਕੱਲ੍ਹ ਤੋੜੀਆਂ ਤੀਆਂ, ਜਿਹੜੀਆਂ ਕੱਲ੍ਹ ਛੋਟੀਆਂ ਤੇ ਉਹ ਰਾਤੇ ਰਾਤ ਵੱਡੀਆਂ ਹੋ ਗਈਆਂ।
ਤੇ ਫਲੀਆਂ ਵੀ ਲੱਗੀਆਂ ਪਈਆਂ ਹੋਣਗੀਆਂ। ਤੇ ਸਵੇਰੇ ਸਵੇਰੇ ਹਨਾ ਬਾੜੀ 'ਚ ਗੇੜਾ ਮਾਰਨਾ ਵਧੀਆ ਲੱਗਦਾ। ਆ ਚਿੜੀਆਂ ਦਾ ਕੁੰਡਾ ਧੋ ਕੇ ਭਰਿਆ ਗਾ, ਕਿਉਂਕਿ ਚੋਗਾ ਚੁੱਕ ਕੇ ਆ ਕੇ ਪਾਣੀ ਪੀਂਦੀਆਂ ਨੇ। ਦੇਖੋ ਫੁੱਲ, ਇੰਨਾ ਫਲ ਚੱਕ ਰੱਖਿਆ ਫਲੀਆਂ ਨੇ। ਦੇਖੋ ਕੱਦੂ ਪਤਾ ਨੀ ਅਲੱਗ ਅਲੱਗ ਮੱਚੀ ਜਾਂਦੇ ਨੇ, ਲੱਗਦੇ ਤਾਂ ਬਹੁਤ ਨੇ, ਅਲੱਗ ਅਲੱਗ ਮੱਚੀ ਜਾਂਦੇ ਨੇਗੇ। ਤੇ ਪਤਾ ਨਹੀਂ ਕੀ ਕਾਰਨ ਹੈਗਾ ਇਹਦਾ। ਫਿਰ ਮੱਝਾਂ ਵੱਲ ਆਉਣਾ ਪਊਗਾ। ਸਾਰਾ ਦਿਨ ਨੀ ਕੰਮਾਂ ਨਾਲ ਠੋਰ ਠਾਰੀ ਲੋਟ ਆਉਂਦੀ। ਇੱਕ ਗਰਮੀ ਆ, ਗਰਮੀ ਨੇ ਬੂ ਮਚਾਈ ਪਈ ਆ। ਲੋਹੜਾ ਤਾਂ ਆ ਗਿਆ। ਬੀਬੀ ਲੱਗਦੇ ਹੋ ਰੋਟੀ। ਹਾਂ, ਕਿੰਨਾ ਟਾਈਮ ਹੋ ਗਿਆ? ਟਾਈਮ ਦੇਖੀਏ ਦੂਜੇ ਫੋਨ ਤੇ, ਸੁਖਮਨ ਹੋਰਾਂ ਵਾਲੇ ਤੇ। 6 ਵੱਜ ਗਏ, 6:30 ਹੋ ਗਏ, 6:34, 6:34 ਹੋ ਗਏ। ਓਹੋ ਰੱਬਾ, ਇੰਨੀ ਗਰਮੀ।
ਝਾੜੂ ਵਿਹਲਾ ਹੋ ਗਿਆ?
ਝਾੜੂ ਵਿਹਲਾ ਹੀ ਆ, ਹਾਂ। ਲਾਇਆ ਉੱਪਰ ਪੋਚਾ ਲਾਇਆ। ਕਰੀਏ ਕੰਮ ਫਟਾਫਟ। ਮੇਰੇ ਵੀ ਦੁੱਧ ਨੂੰ ਉਬਾਲੀ ਆਉਂਦੇ ਆਉਂਦੇ ਚਾਹ ਪੀ ਲਾਂ, ਫਿਰ ਮਿਲਦੇ ਆਂ ਆਪਾਂ। ਪੀ ਲਾ, ਪੀ ਲਾ, ਹੁਣ ਨਖਰੇ ਜੇ ਕਰੀ ਜਾਂਦੀ ਆ। ਲੋ ਜੀ, ਆਪਾਂ ਮੱਝਾਂ ਨਵ੍ਹਾਉਣੇ, ਦੋ ਮੱਝਾਂ ਰਹਿ ਗਈਆਂ, ਬਾਕੀ ਨਵ੍ਹਾ ਦਿੱਤੀਆਂ ਨੇ। ਕਿਉਂਕਿ ਸਵੇਰੇ ਸਵੇਰੇ ਸਭ ਨੂੰ ਕੰਮਾਂ ਦਾ ਜ਼ੋਰ ਹੁੰਦਾ। ਕੁੜੀਆਂ ਨੂੰ ਆਏਂ ਹੁੰਦਾ ਸੀ ਠੰਡੇ ਠੰਡੇ ਝਾੜੂ ਪੋਚਾ ਕਰ ਲਈਏ, ਸਰਦਾਰ ਜੀ ਨੂੰ ਆਏਂ ਹੁੰਦਾ ਮੈਂ ਠੰਡੇ ਠੰਡੇ ਖੇਤ ਗੇੜਾ ਮਾਰ ਆਵਾਂ ਹਨਾ, ਪਾਣੀ ਧਾਣੀ ਦੇਖ ਆਵਾਂ। ਬੀਬੀ ਨੂੰ ਆਏਂ ਹੁੰਦਾ ਮੈਂ ਸੁਨੇਹਾ ਠੰਡੇ ਠੰਡੇ ਰੋਟੀ ਲਾ ਲਾਂ। ਸਾਰਿਆਂ ਨੂੰ ਆਪੋ ਆਪਣੇ ਕੰਮ ਦੀ ਹੁੰਦੀ।
ਬੀਬੀ ਤਾਂ ਉੱਧਰ ਵਗ ਗਈ ਮੈਨੂੰ ਲੱਗਦਾ।
ਬੀਬੀ ਵਗ ਗਈ ਉੱਧਰ, ਉਹ ਤਾਂ ਗਏ ਹੋਣਗੇ ਕਿਤੇ ਉਹਨਾਂ ਦੇ ਘਰੇ। ਪਾਪੇ ਨੂੰ ਰੋਟੀ ਫੜਾਉਣ ਗਈ।
ਸੋਨੀ ਦੀ।
ਸੋਨੀ ਨੂੰ, ਪਾਪੇ ਨੂੰ। ਗਏ ਨੇ ਉਹ ਕਿਤੇ ਅੱਜ। ਆਹ ਮੱਝ ਦੇ ਆਪਣੇ ਦੇ ਰਹਿ ਗਏ 10 ਦਿਨ, ਵਾਹਿਗੁਰੂ ਸੁੱਖ ਰੱਖੇ। ਵਧੀਆ ਰੰਗ ਲਾਤਾ, ਮੱਝ ਖੜ ਗਈ ਉਹ ਬੋਤਲਾਂ ਜਿਹੀਆਂ ਨਾਲ। ਘਾਟ ਹੁੰਦੀ ਆ ਜਦੋਂ ਪਸ਼ੂ, ਉਦੋਂ ਲੱਤਾਂ ਮਾਰਦਾ।
ਦੁੱਧ ਤੋਂ।
ਪੀ ਲੈ ਪਾਣੀ, ਹੁਣ ਬਥੇਰਾ ਨਹਾ ਲਈ। ਚੱਲ। ਉਹ ਦੂਜੀ ਨੂੰ ਵੀ ਨਵ੍ਹਾਉਣਾ, ਲਾਈਟ ਨਾ ਭੱਜ। ਪੀ ਲੈ, ਮੈਂ ਸਿਰ ਤੇ ਪਾਣੀ ਹੋਰ ਪਾਉਣਾ।
ਵਿੱਚ ਐਂ ਪੈਰ ਧਰ ਕੇ ਖੜ ਜਾਂਦੇ ਨੇ, ਪਾਈ ਚੱਲੋ ਪਾਣੀ, ਪਾਈ ਚੱਲੋ ਸਿਰ 'ਚ। ਇਹ ਬਾਹਲੀਆਂ ਚਲਾਕ ਨੇ ਤੇ ਜਦੋਂ ਨਾ ਮੈਂ ਨਵ੍ਹਾਉਣੋਂ ਹਟ ਜਾਂਦੀ, ਉਦੋਂ ਪਾਣੀ ਪੀਣ ਲੱਗ ਜਾਂਦੇ ਵੀ ਹੋਰ ਪਾਣੀ ਪਾਓ। ਪੀ ਲੈ। ਤੇ ਬਾਹਰਲੇ ਅੰਦਰਲੇ ਪੱਖੇ ਬੰਦ ਕਰ ਦਾਂਗੇ, ਬਾਹਰਲੇ ਲਾ ਦਾਂਗੇ। ਚਲੋ ਬਈ ਸਾਰਿਆਂ ਨੇ ਰਾਣੀ ਮੈਂ। ਲੋ ਜੀ, ਆਪਣੇ ਕੰਮ ਸਾਰੇ ਤਕਰੀਬਨ ਨਿਬੜ ਗਏ ਨੇ, ਕੱਪੜੇ ਰਹਿ ਗਏ ਮਸ਼ੀਨ 'ਚ ਪਾਉਣ ਵਾਲੇ। ਤੇ ਇਹਨਾਂ ਦੀ ਦਾਦੀ ਪੋਤੀ ਦੀ ਵੀ ਤਿਆਰੀ ਹੋ ਗਈ ਜਾਣ ਦੀ, ਤੁਹਾਨੂੰ ਦਿਖਾਉਣੇ ਆਂਗੇ। ਦੋ ਬੈਗ ਭਰ ਕੇ ਤਿਆਰ ਕਰ ਲਏ ਨੇਗੇ ਦੋਨਾਂ ਤਿੰਨਾਂ ਦਾਦੀ ਪੋਤੀ ਨੇ। ਸ਼ਾਇਦ ਬੀਬੀ ਆਪ ਆਊਗੀ ਜਾਂਦੀ ਤੇ ਗੁਰਮਨ ਮਤਲਬ ਆਪ ਆਊਗੀ, ਕੱਢੇ ਪਏ ਨੇਗੇ ਪ੍ਰੈਸ ਕਰਕੇ। ਸੁਖਮਨ ਦੇ ਪਤਾ ਨਹੀਂ ਕਿੱਥੇ ਨੇ। ਉਹ ਸੂਟ ਵੀ ਸਮਿਆ ਲਏ ਜਿਹੜੇ ਤਰਸੇਮ ਨੇ ਦਿੱਤੇ ਤੀ, ਕਿਉਂਕਿ ਅਸੀਂ ਉਹਦੀ ਸਮਿਆਉਣੇ ਆ ਜੇ ਲੈ ਕੇ, ਜਦੋਂ ਦੇਰਾਂ ਦਾ ਕੋਈ ਆਲਾ ਰਿਸ਼ਤੇਦਾਰ ਭੈਣ ਭਾਈ ਲੈ ਕੇ ਰੱਖ ਲੈਣੇ ਆ, ਜਦੋਂ ਕਿਤੇ ਜਾਣਾ ਹੁੰਦਾ ਉਰੋਂ ਸਿਲਾਈ ਕਰਾ ਲੈਣੇ ਆ। ਲੋ ਜੀ, ਮੱਝਾਂ ਆਪਾਂ ਨੇ ਨਵ੍ਹਾ ਦਿੱਤੀਆਂ ਨੇਗੀਆਂ। ਨਵ੍ਹਾ ਕੇ ਮੱਝਾਂ ਭਾਈ ਆਪਾਂ ਨੇ ਸਫਾਈ ਵੀ ਕਰ ਦਿੱਤੀ ਹੈ ਥੱਲੋਂ। ਇੱਥੇ ਬੰਨਾਂਗੇ ਆਪਾਂ 4 ਵਜੇ, ਕਿਉਂਕਿ 4 ਵਜੇ ਬੰਨ੍ਹਣ ਨੂੰ ਉਰੋਂ ਨੂੰ ਸੁੱਕ ਜਾਣਗੇ। ਖੁਰਲੀਆਂ ਵੀ ਸੰਭਰਤੀਆਂ, ਇੰਨੇ ਕੁ ਦਾਣੇ ਵਾਲੇ ਕੱਖ ਸੀ। ਆ ਜਿਹੜੀ ਸੂਣ ਵਾਲੀ ਮੱਝ ਆ, ਉਹਨੂੰ ਕਰ ਦਿੱਤੇ ਨੇ। ਉਹ ਜਦੋਂ ਨੂੰ ਕੱਖ ਸਰਦਾਰ ਜੀ ਖੇਤੋਂ ਆ ਕੇ ਕੱਖ ਪਾਉਣਗੇ, ਉਦੋਂ ਨੂੰ ਖੁਰਲੀਆਂ ਨੂੰ ਹਵਾ ਲੱਗ ਜੂਗੀ। ਅਸੀਂ ਐ ਨਹੀਂ ਵੀ ਉਹਦੀ ਪਾ ਦਈਏ ਕੱਖ, ਖੁਰਲੀਆਂ ਖਾਲੀਆਂ ਜਦੋਂ ਸੁੱਕ ਜਾਂਦੇ ਨੇ ਉਦੋਂ ਪਾਉਣੇ ਆ। ਆਪਦੇ ਵਰਗਾ ਹੀ ਹੁੰਦਾ, ਬੇਹਾ ਕੱਖ ਨਹੀਂ ਕੋਈ ਖਾਂਦਾ ਪਸ਼ੂ। ਉਹ ਸਵੇਰੇ ਹੀ ਪਾਏ ਤੀ ਮੈਂ ਕੱਖ, ਮੈਨੂੰ ਐ ਤੀ ਵੀ ਸਵੇਰੇ ਉਹ ਖੁਰਲੀਆਂ 'ਚ ਹੋਣੇ ਨਹੀਂ। ਮੈਂ ਟੋਏ 'ਚੋਂ ਤਾਜ਼ਾ ਤਾਜ਼ਾ ਚਾਰ ਪੱਟ ਕੇ ਪਾਇਆ ਤੀ। ਜਿਹੜਾ ਬੇਹਾ ਤੇ ਬੇਹੇ ਕੱਖ ਹੁੰਦੇ ਨੇ ਹਨਾ ਦਾਣੇ ਵਾਲੇ, ਉਹ ਆਪਣੀਆਂ ਕੱਟੀਆਂ ਹੀ ਪਲ ਜਾਂਦੀਆਂ ਨੇ। ਮੱਝਾਂ ਨੂੰ, ਸੂਣ ਵਾਲੀਆਂ ਨੂੰ ਤੇ ਦੁੱਧ ਵਾਲੀਆਂ ਨੂੰ ਤਾਜ਼ੇ ਪਾ ਦੇਣੇ ਆ। ਜਿਹੜੇ ਕੱਟੀਆਂ ਨੇ, ਮੱਝਾਂ ਦੇ ਜੂਠੇ ਕੱਖ ਦਾਣੇ ਵਾਲੇ ਚੱਕ ਕੇ ਕੱਟੀਆਂ ਨੂੰ ਪਾ ਦੇਣੇ। ਉਹ ਦੋ ਨੂੰ, ਤੀਜੀ ਆ ਝੋਟੀ ਆ ਪਰਾਂ ਬੈਠੀ ਆ। ਲਓ ਜੀ, ਇਸ ਤਰ੍ਹਾਂ ਆਪਣੇ ਕੰਮ ਹੋ ਗਏ ਨੇ, ਪੱਖੇ ਚਲਾ ਦਿੱਤੇ ਨੇ। ਹੁਣ ਬਾਹਰੇ ਹੱਥ ਹੁਣ ਬਹਿ ਜਾਣਗੀਆਂ ਬਸ। ਮੈਨੂੰ ਵੀ ਐ ਹੁੰਦਾ ਜੇ ਵੀ ਪਿੰਡਾ ਸੁੱਕੇ ਤੋਂ ਬੈਠਣ ਮੱਝਾਂ, ਕਿਉਂਕਿ ਪਿੰਡਾ ਸੁੱਕੇ ਤੋਂ ਫਿਰ ਬਾਹਲੀਆਂ ਲਿਬੜਦੀਆਂ ਨਹੀਂ ਹੈਗੀਆਂ। ਜੇ ਉਹਦੀ ਬਹਿ ਜਾਂਦੀਆਂ ਨੇ ਫਿਰ ਰੇਤੇ ਤੇ ਨਾ ਲਿਬੜ ਜਾਂਦੇ ਨੇ ਗਿੱਲੇ ਪਿੰਡੇ ਨਾਲ। ਕੰਮ ਆਪਾਂ ਨੇ ਕਰ ਲਏ ਨੇਗੇ ਤੇ ਹੁਣ ਇਹਨਾਂ ਦੀ ਤਿਆਰੀ ਕਰਾਉਣੇ ਆ ਨਾਲ ਜਿਹੜੀ ਵੀ ਰਹਿੰਦੀ ਹੈਗੀ। ਸਾਬਣ ਸੁਬਣ, ਪੇਸਟ ਪੂਸਟ ਜੋ ਵੀ ਪਾਉਣਾ ਇਹਨਾਂ ਨੇ ਪਾ ਲੈਣਗੀਆਂ। ਸੂਤੀ ਸੂਤੀ ਸੂਟ ਆ ਬੀਬੀ ਦਾ, ਮੇਰੇ ਨਾਲ ਦੇ ਕੱਪੜਾ ਇਹ। ਹਾਂ, ਗੁਰਮਨ ਦਾ ਵੀ ਹੈਗਾ, ਇਹ ਸਸਤਾ ਹੀ ਹੈ, 400 ਦਾ ਹੀ ਹੈ। ਵਧੀਆ ਹੈਗਾ ਪੋਲਾ ਪੋਲਾ ਕੱਪੜਾ। ਲੋ ਜੀ, ਆਪਣੀ ਸਫਾਈ ਸਫੂਈ ਸਾਰਾ ਨਿਬੜ ਗਿਆ ਕੰਮ। ਇੱਥੇ ਮੈਂ ਹਰ ਰੋਜ਼ ਪੋਚਾ ਨਹੀਂ ਲਾਉਂਦੀ, ਇੱਥੇ ਜੇ 4-5 ਦਿਨਾਂ ਬਾਅਦ, ਹਫ਼ਤੇ ਬਾਅਦ ਲਾਉਣੀ ਆ, ਕਿਉਂ ਇੱਥੇ ਆਪਾਂ ਘੱਟ ਹੀ ਵੜਦੇ ਆਂਗੇ। ਤੇ ਉਧਰ ਸਾਰਾ ਹਰ ਰੋਜ਼ ਲੱਗਦਾ ਗਾ ਪੋਚਾ।
ਲੋ ਜੀ, ਆਪਣਾ ਚਾਹ ਧਰੀ ਹੋਈ ਹੈ 10 ਵਾਲੀ, 10 ਵਾਲੀ ਚਾਹ ਧਰੀ ਹੋਈ ਹੈ, ਖੇਤ ਜਾਊਗੀ, ਹੁਣੀ ਧਰੀ ਹੈਗੀ। ਤੱਤਾ ਪਾਣੀ ਹੋਇਆ ਸੀ, ਹੁਣ ਬਸ ਵਧਾ ਤਾ। ਉਧਰ ਆਪਣਾ ਮਸ਼ੀਨ 'ਚ ਪਾਣੀ ਨਿਕਲੀ ਜਾਂਦਾ, ਪਾਈਪ ਲਾ ਕੇ ਆਈ ਆਂਗੀ ਛੋਟੀ। ਲੋ ਜੀ, ਹਨਾ, ਦਾਣੇ ਦਾਣੇ ਤੇ ਮੋਹਰ ਹੈਗੀ, ਜਿੱਥੇ ਜਿੱਥੇ ਦਾ ਵੀ ਦਾਣਾ ਪਾਣੀ ਖਾਣਾ ਹੁੰਦਾ ਹੈ ਨਾ ਬੰਦਾ, ਉੱਥੋਂ ਉੱਥੋਂ ਚੁਗ ਲੈਂਦਾ ਹੈਗਾ। ਤੇ ਸੁਖਮਨ ਹੋਰਾਂ ਦਾ ਅੰਨ ਜਲ ਤਾਂ ਸੀਗਾ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਦਾ, ਅੰਮ੍ਰਿਤਸਰ ਦੀ ਤਿਆਰੀ ਹੈ ਉਹਨਾਂ ਦੀ। ਤੇ ਵਾਹਿਗੁਰੂ ਇਹਨਾਂ ਦੀ ਯਾਤਰਾ ਸਫਲ ਕਰੇ ਭਈ, ਹਨਾ। ਤੇ ਬਾਕੀ ਹੁਣ ਮੈਂ ਰਹਿ ਜੂੰਗੀ ਕੱਲੀ, ਬੀਬੀ ਵੀ ਜਾਊ, ਸੁਖਮਨ ਗੁਰਮਨ ਜਾਣਗੇ, ਸਰਦਾਰ ਜੀ ਵਗ ਜਾਂਦੇ ਨੇ ਖੇਤ। ਫਰਿੱਜ 'ਚ ਵੀ ਭਰਿਆ ਪਿਆ, ਤੁੰਨਿਆ ਪਿਆ ਫਰਿੱਜ ਦਾ। ਉਹੀ ਗੱਲ ਹੈ, ਦੁੱਧ ਵਾਲੀਆਂ ਕੇਨੀਆਂ, ਘਿਓ ਵਾਲੀਆਂ ਕੇਨੀਆਂ। ਸੱਚ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਕਹਿੰਦੀ ਦੀਦੀ ਤੁਸੀਂ ਦੱਸੋ ਵੀ ਘਿਓ ਤੁਸੀਂ ਫਰਿੱਜ 'ਚ ਰੱਖਦੇ ਹੋ ਕਿ ਬਿਨ ਫਰਿੱਜ 'ਚੋਂ ਰੱਖਦੇ ਹੋਗੇ? ਕੁਛ ਮੇਰਾ ਬਾਹਰੇ ਵੀ ਪਿਆ, ਕੁਛ ਮੇਰਾ ਫਰਿੱਜ 'ਚ ਵੀ ਪਿਆ ਘਿਓ ਭੈਣੇ। ਤੇ ਘਿਓ ਤਾਂ ਬਾਹਰੇ ਵੀ ਨਹੀਂ ਖਰਾਬ ਹੁੰਦਾ ਵੈਸੇ, ਤੇ ਬਾਹਰੇ ਆਪਾਂ ਨੂੰ ਐਂ ਹੁੰਦਾ ਹਨਾ, ਜਿਹੜਾ ਵਧੀਆ ਘਿਓ ਤੱਤਾ ਕਰਕੇ ਪਾਇਆ ਹੋਵੇ ਉਹਨੂੰ ਕੁਛ ਨਹੀਂ ਹੁੰਦਾ ਬਾਹਰੇ। ਤੇ ਬਸ ਮੈਨੂੰ ਆਇਆ ਵੀ ਪਤਲਾ ਹੁੰਦਾ ਗਾ ਇਹ ਘਿਓ ਹਨਾ, ਫਰਿੱਜ ਥੋੜਾ ਜਿਹਾ ਫਰਕ ਪੈ ਜਾਂਦਾ, ਕਾਡਾ ਹੋ ਜਾਂਦਾ, ਜੰਮ ਜਾਂਦਾ ਗਾ। ਤੇ ਇੰਨਾ ਤਾਂ ਨਹੀਂ ਜੰਮਦਾ ਦੇਸੀ ਘਿਓ ਕਦੇ ਨਹੀਂ ਹਨਾ, ਜਿਹੜਾ ਪਿਓਰ ਘਿਓ ਉਹ ਕਦੇ ਨਹੀਂ ਉਹਦੀ ਇੱਟ ਵਾਂਗੂ ਬਰਫ ਜੰਮਦੀ, ਬਰਫ ਵਾਂਗੂ ਨਹੀਂ ਜੰਮਦਾ ਹੈਗਾ ਉਹ। ਆਇਆ ਵੀ ਜੇ ਉਰੇ ਕੇਨੀਆਂ ਹਨਾ ਪਈਆਂ ਨੇ, ਰੁੜਦੀਆਂ ਨਹੀਂ ਹੈ, ਰੁੜਨ ਦਾ ਡਰ ਆ ਵੀ ਕਾਂਸ ਤੇ ਪਈਆਂ ਨੇ ਜਾਂ ਕਿਸੇ ਦਾ ਹੱਥ ਪੱਲਾ ਵੱਜਿਆ। ਤੇ ਮੇਰੇ ਸਟੀਲ ਦੇ ਭਾਂਡਿਆਂ 'ਚ ਪਾਇਆ ਹੋਇਆ ਘਿਓ ਚਾਰ ਪੰਜ, ਫਰਿੱਜ ਭਰਿਆ ਪਿਆ। ਕੁਛ ਆਹ ਦੋ ਕੇਨੀਆਂ ਦੇ ਬਾਹਰੇ ਪਈਆਂ ਨੇ, ਆਹ 2-2 ਕਿਲੋ ਵਾਲੀਆਂ, ਇਹ 'ਚ ਵੀ, ਇਹ 'ਚ, ਦੋਨਾਂ 'ਚ ਘਿਓ ਹੈਗਾ। ਦੋ ਕੇਨੀਆਂ ਮੇਰੇ ਬਾਹਰੇ ਪਈਆਂ ਨੇ, ਬਾਕੀ ਮੇਰਾ ਫਰਿੱਜ 'ਚ ਪਿਆ, ਟਿਕਦੀਆਂ ਨਹੀਂ ਹੈਗੀਆਂ। ਤੇ ਜਦੋਂ ਵੀ ਸਫਾਈ ਕਰਦੀ ਉਹਨਾਂ ਨੂੰ ਸਾਫ਼ ਕਰਕੇ ਪੋਂਛ ਕੇ ਧਿਆਨ ਨਾਲ ਕਰਦੀ ਆਂਗੀ ਵੀ ਰੁੜ ਨਾ ਜਾਣ ਹਨਾ। ਜਦੋਂ ਜਵਾਕ ਕੋਈ ਚੀਜ਼ ਬਣਾਉਂਦੇ ਨੇ ਉਦੋਂ ਵੀ ਮੈਂ ਉਹਨਾਂ ਨੂੰ ਐਂ ਕਹਿਣੀ ਆਂਗੀ ਵੀ ਭਾਈ ਧਿਆਨ ਰੱਖੋ ਹਨਾ, ਵੀ ਮੇਰਾ ਫਰਿੱਜ ਦੇ ਵਿੱਚ ਘਿਓ ਪਿਆ ਹੈਗਾ। ਤੇ ਘਿਓ ਕਿਹੜਾ ਬਣਾਉਣੇ ਸੌਖੇ ਨੇ ਭੈਣੇ, ਮਿਹਨਤ ਬਾਹਲੀ ਆਉਂਦੀ ਆ ਹਨਾ। ਕਦੇ ਤੱਤਾ ਦੁੱਧ ਧਰ ਲੈ, ਠੰਡਾ ਧਰ ਲੈ। ਵੈਸੇ ਮੈਂ ਤਾਂ ਮਲਿਆਈ ਦਾ ਬਣਾਉਣੀ ਆ, ਮਲਿਆਈ ਦਾ ਬਣਾਉਣਾ ਕਿਹੜਾ ਸੌਖਾ ਹੈਗਾ ਹਨਾ, ਉਹ ਵੀ ਬਹੁਤ ਟਾਈਮ ਲੱਗਦਾ ਗਾ। ਤੇ ਮਿਹਨਤਾਂ ਨੇ ਭੈਣੇ, ਪਰ ਆਪਾਂ ਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ। 1700-1800 ਦੀ ਤਾਂ ਖਲ ਦੀ ਬੋਰੀ ਹੋ ਗਈ, 2000, 2100 ਦੀ ਹੋ ਗਈ ਹਨਾ ਖਲ ਦੀ ਬੋਰੀ, 1700-1800 ਦੀ ਫੀਡ ਦੀ ਬੋਰੀ ਹੋ ਗਈ। ਬਾਕੀ ਅਚਾਰ ਦਾ ਹੀ ਦੇਖ ਲੈ ਕਿੰਨੀ ਮਿਹਨਤ ਆਉਂਦੀ ਆ, ਕਿੰਨਾ ਹਾਂ, 3 ਮਹੀਨਿਆਂ 'ਚ ਅਚਾਰ ਤਿਆਰ ਹੁੰਦਾ, ਫਿਰ ਪਵਾਈ ਦਾ ਖਰਚਾ, ਤੇਲ ਮੱਚਦਾ, ਕਿੰਨੇ ਟਰੈਕਟਰ ਹੁੰਦੇ ਨੇ, ਹਨਾ। ਪਰ ਕਿਸਾਨ ਦੀ ਓਨਾ, ਹਨਾ, ਜਿੰਨੀ ਕਿਸਾਨ ਮਿਹਨਤ ਕਰਦਾ, ਓਨਾ ਮਿਹਨਤ ਦਾ ਫਲ ਨਹੀਂ ਮਿਲਦਾ। ਨਾ ਪਿਓਰ ਚੀਜ਼ ਹੁੰਦੀ ਆ ਜਿਹੜੀ ਆਪਾਂ ਡੈਰੀਆਂ 'ਚੋਂ ਲਈਏ, ਉਹ ਨਾ ਉਹ ਹੁੰਦੀ ਆ, ਉਹ ਚੱਕ ਲੈ ਬਾਈ। ਬਸ ਹੁਣ ਸਿਰ ਵਾਹੁਣਗੀਆਂ, ਤਿਆਰੀ ਹੈ ਜੀ। ਦੋ ਬੈਗਾਂ 'ਚ ਪਾ ਲਏ ਕੱਪੜੇ, ਕਿਉਂਕਿ ਗਰਮੀ ਦਾ ਮਹੀਨਾ ਹੈ ਨਾ, ਮੁੜਕਾ ਆਇਆ ਨਹੀਂ ਤੇ ਕੱਪੜੇ ਲਾਹੇ ਨਹੀਂ। ਤਿਆਰੀ ਹੋ ਗਈ ਹੈ ਦਾਦੀ ਪੋਤੀ ਦੀ। ਤੇ ਮਿਹਨਤਾਂ ਨੇ ਬਣ ਹੁਣ ਅੱਧੇ ਦੇ ਵਿੱਚ ਮਿਲਾਵਟ ਵਾਲਾ ਦੇਈ ਜਾਂਦੇ ਨੇ, 500 ਦਾ ਲੀਟਰ ਵੀ ਦੇਈ ਜਾਂਦੇ ਨੇ, 400 ਦਾ ਵੀ ਦੇਈ ਜਾਂਦੇ ਨੇ। ਜਿਹੜਾ ਪਿਓਰ ਘਿਓ ਆ, 25-2500 ਨੂੰ ਵਿਕ ਰਿਹਾ, 3-3 ਹਜ਼ਾਰ ਨੂੰ ਵਿਕ ਰਿਹਾ ਹੈਗਾ। ਤੇ ਮੈਂ ਤਾਂ ਵੈਸੇ 1100 ਤੋਂ ਘੱਟ ਨਹੀਂ ਦਿੰਦੀ ਹੈਗੀ ਕਿਸੇ ਨੂੰ ਘਿਓ। ਤੇ ਪਿੰਡਾਂ 'ਚ ਤਾਂ 1100 ਦਾ ਹੀ ਰੇਟ ਹੈਗਾ, ਜਾਣੀ ਕਿ ਸ਼ਹਿਰਾਂ 'ਚ 3-3 ਹਜ਼ਾਰ, 32-3200 ਵੀ ਰੇਟ ਹੈਗਾ। ਜਿਹੜੀਆਂ ਸ਼ਹਿਰਾਂ ਵਾਲੀਆਂ ਡੈਰੀ ਭੈਣਾਂ ਨੇ, ਹਨਾ, ਜਾ ਕੇ ਪਿੰਡਾਂ ਵਾਲੀਆਂ ਸ਼ਹਿਰਾਂ 'ਚ ਵੇਚਦੀਆਂ ਨੇ, ਪਰ ਸਾਡੇ ਹੁਣ ਕੋਈ ਇੰਨੀ ਮਿਹਨਤ ਨਹੀਂ ਕਰਦਾ। ਦੁੱਧ ਵੀ ਆਪਾਂ ਜਿਵੇਂ ਡੈਰੀ 'ਚ ਪਾਉਣਾ, ਉਰੇ ਸਸਤਾ ਲੱਗਦਾ, ਜੇ ਆਪਾਂ ਸ਼ਹਿਰ 'ਚ ਇਹੀ ਆਪਦੀਆਂ ਚੋ ਕੇ ਮੱਝਾਂ ਕੋਲੋਂ, ਮੱਝਾਂ ਚੋ ਕੇ, ਹਨਾ, ਸ਼ਹਿਰ 'ਚ ਆਪ ਪਾ ਕੇ ਆਈਏ, ਫਿਰ ਆਪਾਂ ਨੂੰ ਦੁੱਗਣਾ ਪੈਸਾ ਬਣਦਾ ਗਾ। ਨਿਆਲੇ ਨੂੰ ਪਿਓਰ ਚੀਜ਼ ਮਿਲਦੀ ਆ। ਆਲਾ ਪਿੰਡਾਂ 'ਚ ਤਾਂ ਐਂ ਕਹਿ ਦਿੰਦੇ ਨੇ, ਡੈਰੀ 'ਚ ਤਾਂ ਸਾਨੂੰ ਆਹ ਰੇਟ ਮਿਲਦਾ। ਡੈਰੀ ਵਾਲਾ ਦੁੱਧ ਤੇ ਡੈਰੀ ਵਾਲਾ ਘਿਓ ਤੇ ਘਰ ਦੇ ਘਿਓ ਦੀ ਕੀ ਰੀਸ ਕਰੂ, ਹਨਾ? ਘਰ ਦਾ ਦੁੱਧ ਕਿੱਲੋ, ਡੈਰੀ ਦਾ 2 ਕਿੱਲੋ, ਇਸ ਤਰ੍ਹਾਂ ਹੁੰਦਾ ਗਾ। ਹੁਣ ਮੇਰੇ ਹੁਣ ਇੰਨਾ ਸਾਡੇ ਛੁੱਟੀਆਂ 'ਚ ਬੱਚੇ ਆਏ ਹੋਏ ਸੀਗੇ, ਹਨਾ, ਤੇ 4 ਕਿੱਲੋ ਦੁੱਧ ਦਿੰਦੀ ਤੀ ਮੱਝ, 4 ਕਿੱਲੋ ਹੀ 8 ਵਰਗਾ, 8 ਕਿੱਲੋ ਵਰਗਾ ਅਸੀਂ ਨੇ ਪੀਂਦੇ ਸੀ ਨਾਲੇ, ਕਿਉਂਕਿ ਦੁੱਧ ਸੰਘਣਾ ਸੀ, 10, 11 ਜ਼ੀਰੋ ਫੈਟ ਆਉਂਦੀ ਸੀ ਮੱਝ ਦੀ, ਸੰਘਣਾ ਸੀ, ਕਿੰਨਾ ਪਾਣੀ ਪਾਈ ਜਾਂਦਾ ਸੀ, ਦਹੀਂ ਜਮਾਉਂਦੇ ਸੀ, ਲੱਸੀ, ਖੱਟੀ ਲੱਸੀ, ਮਿੱਠੀ ਲੱਸੀ, ਦੁੱਧ ਦੀ ਲੱਸੀ ਬਣਾ ਕੇ ਰੋਟੀ ਖਾਂਦੇ ਹਾਂ ਅਸੀਂ। ਚਾਹੇ ਸਾਡੇ ਦੁੱਧ ਭਲਾ 10 ਮੱਝਾਂ ਦਾ ਹੋਵੇ, ਅੱਧਾ ਦੁੱਧ ਅੱਧਾ ਪਾਣੀ ਸਾਰੀ ਗਰਮੀਆਂ ਹੀ ਪੀਵਾਂਗੇ। ਸਿਆਲਾਂ 'ਚ ਗਰਮ ਦੁੱਧ ਤੇ ਗਰਮੀਆਂ 'ਚ ਅਸੀਂ ਅੱਧਾ ਦੁੱਧ ਅੱਧਾ ਪਾਣੀ। ਇੱਥੇ ਨਾ ਚਾਹ ਬਣਾ ਕੇ ਆ ਗਏ, ਆਰਾਮ ਦਾ ਇੱਕ ਹੋ ਗਿਆ, ਹਨਾ, ਆਰਾਮ ਆ ਗਿਆ। ਹਵਾ ਚੱਲਦੀ ਹੈ ਇੱਧਰ ਨੂੰ। ਹੁਣ ਮਾੜੀ ਜਿਹੀ ਹਵਾ ਚੱਲੀ ਹੈ, ਚਾਹ ਮੈਂ ਬਣਾ ਆਈ, ਡੋਲੂ 'ਚ ਪਾਉਣੀ ਆ, ਖੇਤ ਜਾਊਗੇ ਦੋ ਜਣੇ, ਸੋਨੀ ਤੇ ਸਰਦਾਰ ਜੀ ਖੇਤ ਨੇ। ਤੇ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਬੱਚੇ ਜਾਂਦੇ ਨੇ ਘਰੇ, ਆ ਜਾਓ, ਇਹਨਾਂ ਨੂੰ ਪੈਸਾ ਧੇਲੀ ਦੇ ਜਾਓ ਮੱਥਾ ਟੇਕਣ ਨੂੰ। ਕੁੱਤੇ ਤਾਂ ਲਿਆਏ ਲਿਆਏ ਤੇ ਮੈਂ ਕਿਹਾ ਇਹਨਾਂ ਨੂੰ ਚੱਲ ਦੇ ਦਿਓ, ਹਨਾ, ਕਿਤੇ ਵੀ ਜਾਣਾ ਤੁਹਾਨੂੰ ਪਤਾ ਹੀ ਹੈ। ਸਾਫ਼ ਪਾਣੀ ਨਿਕਲ ਗਿਆ ਕੱਪੜਿਆਂ ਦਾ, ਥੋੜ੍ਹਾ ਜਿਹਾ ਸਾਫ਼ ਪਾਣੀ ਹੋਰ ਹੋ ਜਾਣ ਦੋ, ਫਿਰ ਆਪਾਂ ਸੁੱਕਣੇ ਪਾਉਣੇ ਆ ਕੱਪੜੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਨੂੰ ਪਤਾ ਹੁਣ ਵੀਡੀਓ ਨਹੀਂ ਬਣਦੀ ਤੇ ਘੰਟੇ ਡੇਢ ਘੰਟੇ ਨੂੰ ਜਾਣਗੇ। ਹੁਣ ਵੀਡੀਓ ਐਡਿਟ ਕਰਕੇ ਰਖਵਾਉਂਗੀ ਗੁਰਮਨ ਤੋਂ, ਕਿਉਂਕਿ ਸਰਦਾਰ ਜੀ ਨੂੰ ਵੀ ਟਾਈਮ, ਮੇਰਾ ਵੀ ਮੱਝਾਂ ਦਾ ਕੰਮ ਹੋ ਜੂ। ਹੁਣ ਮੈਂ ਕਹਿ ਦੂੰ ਗੁਰਮਨ ਨੂੰ ਵੀ ਵੀਡੀਓ ਐਡਿਟ ਕਰ ਜਾ, ਹਨਾ। ਤੇ ਸਾਰਿਆਂ ਦੇ ਇਹ ਵੀਡੀਓ ਬਣਾਉਣ ਦਾ ਕੰਮ ਇੱਕ ਜਣਿਆਂ ਨਹੀਂ ਹੁੰਦਾ, ਸਾਰਿਆਂ ਦਾ ਹੁੰਦਾ ਹੈਗਾ ਤੇ ਸਾਰੇ ਜਣੇ ਲੱਗ ਕੇ ਫੇਰ ਬਣਦਾ ਕੰਮ। ਅੱਜ ਸਵੇਰ ਦੀ ਉਹ ਤਿਆਰੀ, ਪਹਿਲਾਂ ਤਾਂ ਉਹਨਾਂ ਨੇ ਕੱਪੜੇ ਪ੍ਰੈਸ ਕੀਤੇ, ਪਹਿਲਾਂ ਝਾੜੂ ਪੋਚਾ ਕੀਤਾ, ਫਿਰ ਕੱਪੜੇ ਪ੍ਰੈਸ ਕੀਤੇ, ਬੈਗ ਪੈਕ ਕਰੇ। ਅੱਜ ਸਵੇਰ ਦੀ ਮੈਂ ਬਸ ਵਲੌਗ ਵੀ ਇਕੱਲੀ ਬਣਾ ਰਹੀ ਹਾਂ ਕਿ ਸਰਦਾਰ ਜੀ ਖੇਤ ਨੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।